ਮਨਜੀਤ ਕੁਰੇ, ਮਨਜੀਤ ਕੁਰੇ।
ਹਾਂਜੀ, ਆਈ। ਵੇਚਿਆ ਨਰਮਾ?
ਹਾਂ, ਵੇਚ ਆਇਆ।
ਕਿਵੇਂ ਰਿਹਾ?
ਬਹੁਤ ਵਧੀਆ। ਇਸ ਵਾਰ ਤਾਂ ਰੱਬ ਨੇ ਸੁਣ ਲਈ।
ਚਲੋ,
ਝਾੜ ਵੀ ਵਧੀਆ ਸੀ ਤੇ ਭਾਅ ਵੀ ਚੰਗਾ ਮਿਲਿਆ।
ਸ਼ੁਕਰ ਹੈ ਪ੍ਰਮਾਤਮਾ ਦਾ। ਨਾਲੇ ਤੁਸੀਂ ਵੀ ਤਾਂ ਬਹੁਤ ਮਿਹਨਤ ਕੀਤੀ ਸੀ, ਤੁਹਾਨੂੰ ਆਪਦੀ ਮਿਹਨਤ ਦਾ ਫਲ ਤਾਂ ਮਿਲਣਾ ਹੀ ਸੀ।
ਉਹ ਮੇਰੀ ਇਕੱਲੇ ਦੀ ਮਿਹਨਤ ਨਹੀਂ ਸੀ, ਤੇਰਾ ਵੀ ਪੂਰਾ ਸਹਿਯੋਗ ਸੀ, ਚਾਹੇ ਉਹ ਖੇਤ ਹੋਵੇ ਭਾਵੇਂ ਘਰ ਹੋਵੇ।
ਲਿਆਓ ਫਿਰ ਮੇਰਾ ਇਨਾਮ।
ਇਨਾਮ ਚਾਹੀਦਾ?
ਹਾਂ, ਲੈ, ਇੰਨੀ ਵਧੀਆ ਫਸਲ ਵੇਚ ਕੇ ਆਏ ਲੱਖਾਂ ਦੀ, ਇਨਾਮ ਤਾਂ ਚਾਹੀਦਾ ਹੀ ਹੈ।
ਚੱਲ ਅੱਖਾਂ ਬੰਦ ਕਰ ਫਿਰ।
ਲਓ, ਖੋਲਾਂ ਅੱਖਾਂ।
ਇੱਕ ਮਿੰਟ, ਇਹ ਹੁਣ ਖੋਲ।
ਹਾਏ, ਇੰਨੇ ਸੋਹਣੇ ਝੁਮਕੇ ਮੇਰੇ ਵਾਸਤੇ! ਬਹੁਤ ਸੋਹਣੇ ਐ।
ਪਰ ਤੇਰੇ ਨਾਲ ਸੋਹਣੇ ਨਹੀਂ ਹੈਗੇ।
ਤੇ ਮਹਿੰਗੇ ਵੀ ਬਹੁਤ ਹੋਣਗੇ।
ਉਹ ਤੇਰੇ ਮੂਹਰੇ ਇਹਨਾਂ ਦੀ ਕੀਮਤ ਕੁਛ ਵੀ ਨਹੀਂ ਹੈਗੀ।
ਬਸ ਰਹਿਣ ਦੋ, ਰਹਿਣ ਦੋ।
ਰਹਿਣ ਦਿਆਂ? ਲੈ ਫਿਰ ਫੜਾ।
ਕਿਉਂ, ਤੁਸੀਂ ਪਾਉਣੇ ਐ?
ਕਿਉਂ, ਮੈਂ ਨਹੀਂ ਪਾ ਸਕਦਾ? ਮੈਂ ਪਾ ਲੂੰਗਾ।
ਲੈ, ਸੱਚੀ ਬਹੁਤ ਸੋਹਣੇ ਐ। ਮੈਂ ਤਾਂ ਐਂ ਕਹਿੰਦੀ ਸੀ, ਕੁਝ ਜਵਾਕਾਂ ਖਾਤਰ ਵੀ ਜੋੜ ਲੈਂਦੇ।
ਉਹ ਤੂੰ ਪਾਗਲ ਆ, ਤੂੰ ਪਾ ਕੇ ਦਿਖਾ ਇਹਨਾਂ ਨੂੰ। ਜਵਾਕਾਂ ਵਾਸਤੇ ਵੀ ਜੋੜ ਲਵਾਂਗੇ, ਨਾਲੇ ਸਭ ਕੁਝ ਜਵਾਕਾਂ ਦਾ ਹੀ ਆ। ਚੱਲ ਹੁਣ ਤੂੰ ਉਰੇ ਬੈਠੀ ਨਾ ਰਹਿ, ਪਾ ਕੇ ਦਿਖਾ। ਉਹ ਮੈਂ ਵੀ ਤਾਂ ਦੇਖਾਂ ਤੂੰ ਉਹਨਾਂ 'ਚ ਕਿੰਨੀ ਕੁ ਸੋਹਣੀ ਲੱਗਦੀ ਆ।
ਠੀਕ ਹੈ, ਮੈਂ ਹੁਣੇ ਪਾ ਕੇ ਆਈ।
ਹਾਂ।
ਕਿਵੇਂ ਲੱਗਦੀ ਆ ਮੈਂ?
ਪਰੀਆਂ ਤੋਂ ਵੀ ਸੋਹਣੀ। ਇਹ ਗੱਲ ਸੁਣ।
ਬੋਲੋ।
ਕਿਉਂ ਨਾ ਆਪਾਂ ਨਾਲ ਦੇ ਪਿੰਡ ਜਾ ਕੇ ਫੋਟੋ ਖਿਚਾ ਕੇ ਆਈਏ?
ਕਿਵੇਂ ਆਸ਼ਕੀ ਚੜੀ ਹੈ ਤੁਹਾਨੂੰ? ਮੈਂ ਨਹੀਂ ਕਰਾਉਣੀ ਕੋਈ ਫੋਟੋ ਫੋਟੋ।
ਉਹ ਮੈਂ ਕਿਹੜਾ ਕਿਸੇ ਹੋਰ ਨੂੰ ਲੈ ਕੇ ਜਾ ਰਿਹਾ, ਆਪਣੀ ਘਰ ਵਾਲੀ ਨੂੰ ਲੈ ਕੇ ਜਾ ਰਿਹਾ ਹੈ।
ਚਲੋ।
ਚੱਲੀਏ?
ਆਜੋ।
ਚਲ। ਬਣ ਗਈ ਚਾਹ?
ਉਹ ਕੀ ਕਰੀ ਜਾਂਦੇ ਹੋ? ਤੁਹਾਡੇ 'ਚ ਵੀ ਨਾ ਜਮਾ ਹੀ ਸਬਰ ਨਹੀਂ। ਹਮ ਮਚਾ ਲਿਆ ਹੱਥ।
ਉਹ ਬਸ ਥੋੜਾ ਜਿਹਾ ਬਚਿਆ।
ਇਹ ਉੱਥੇ ਬੈਠੋ, ਮੈਂ ਹੱਥ ਤੇ ਕੁਛ ਲਾਉਣੀ ਹੈ। ਚਲੋ।
ਖਾਸਾ ਬਚ ਗਿਆ ਓਏ।
ਇੱਧਰ ਕਰੋ ਹੱਥ ਆਪਦਾ। ਆ ਥੋੜਾ ਚਿਰ ਨਾ ਪੇਸਟ ਲਾ ਕੇ ਰੱਖੋ ਉਂਗਲਾਂ ਤੇ, ਠਹਿਰ ਜਾਓ, ਠੀਕ ਹੋ ਜਾਊਗਾ।
ਕੀ ਗੱਲ ਆ? ਕੀ ਗੱਲ ਆ? ਬਹੁਤ ਖਿਆਲ ਰੱਖਦੀ ਮੇਰਾ।
ਮੈਂ ਹੈਗੀ ਆ ਤਾਂ ਰੱਖਦੀ ਆ ਖਿਆਲ, ਮੇਰੇ ਤੋਂ ਬਿਨਾ ਪਤਾ ਨਹੀਂ ਕੀ ਬਣੂਗਾ ਤੁਹਾਡਾ।
ਕਿਉਂ, ਕਿੱਥੇ ਜਾਏਗੀ ਤੂੰ?
ਇੱਕ ਦਿਨ ਮੈਂ ਮਰ ਕੇ ਰੱਬ ਕੋਲ ਚਲੀ ਜਾਣਾ।
ਹੈ ਕਿਵੇਂ ਵਗ ਜਾਏਗੀ? ਤੇਰੇ ਤੋਂ ਪਹਿਲਾਂ ਮੈਂ ਮਰ ਜਾਊਂਗਾ।
ਇਹੋ ਜੀ ਗੱਲ ਦੁਬਾਰਾ ਮੂੰਹ ਚੋਂ ਨਾ ਕੱਢਿਓ।
ਬਾਪੂ।
ਉਹ ਕੌਣ ਆ ਭਾਈ?
ਮੈਂ ਆ ਬਾਪੂ।
ਗੁਰਪਾਲ?
ਹਾਂ ਬਾਪੂ, ਗੁਰਪਾਲ।
ਓਏ ਆ ਜਾਓ ਭਾਈ, ਗੇਟ ਖੁੱਲ੍ਹਾ ਹੀ ਆ, ਆ ਜਾਓ।
ਅੰਦਰੇ ਆ ਜਾ। ਮੱਥਾ ਟੇਕਦਾ ਬਾਪੂ।
ਮੱਥਾ ਟੇਕਦੇ ਹਾਂ।
ਹਾਂ ਹਾਂ, ਬਹਿ ਜਾਓ। ਉਹ ਹਾਂ ਠੀਕ ਆ।
ਹੋਰ ਠੀਕ ਆ ਬਾਪੂ?
ਉਹ ਭਾਈ, ਉਹ ਤੌੜਾ ਪਿਆ ਤੇ ਤੇ ਹੱਲ ਗਿਆ, ਪਾਣੀ ਪੀ ਲਓ।
ਲਿਆਉਣੀ ਆ ਮੈਂ ਪਾਣੀ। ਆ ਲਓ ਪਾਣੀ। ਆ ਦੇਖ ਲਿਆ ਬੁੜੇ ਨੇ ਘਰ ਦੀ ਹਾਲਤ ਕੀ ਕਰ ਰੱਖੀ ਹੈਗੀ। ਘਰ ਨਹੀਂ ਕਬਾੜਖਾਨਾ ਜ਼ਿਆਦਾ ਲੱਗਦਾ।
ਤੂੰ ਚੁੱਪ ਕਰ, ਉਹ ਇੱਥੇ ਕਿਹੜਾ ਕੋਈ ਘੁੰਡ ਵਾਲੀ ਬੈਠੀ ਹੈ?
ਦੇਖੋ ਜੀ, ਮੈਥੋਂ ਨਹੀਂ ਬੜਾ ਟਾਈਮ ਇੱਥੇ ਰੁਕਿਆ ਜਾਣਾ। ਤੁਸੀਂ ਜੋ ਗੱਲ ਕਰਨੀ ਹੈ ਛੇਤੀ ਕਰ ਲਓ ਆਪਦਾ।
ਤੂੰ ਤਾਂ ਚੁੱਪ ਹੀ ਰਹਿ, ਮੈਂ ਆਪੇ ਗੱਲ ਕਰ ਲੂੰ।
ਪਤਾ ਨਹੀਂ ਕਿੱਥੇ ਲਿਆਏ ਮੈਨੂੰ।
ਆ ਬਹਿ ਜਾ ਬਾਪੂ।
ਅੱਜ ਕਿਵੇਂ ਯਾਦ ਆ ਗਈ ਪਿੰਡ ਦੀ?
ਬਸ ਬਾਪੂ, ਤੈਨੂੰ ਸੰਭਾਲਣ ਆਇਆ।
ਹੂੰ। ਬੜੀ ਛੇਤੀ ਸੰਭਾਲ ਲਿਆ।
ਬਾਪੂ ਤੂੰ ਵੀ ਆਉਂਦੇ ਹੀ ਮਿਹਣੇ ਮਾਰਨ ਲੱਗ ਗਿਆ।
ਉਹ ਪੜਨ ਦਿੱਤਾ ਤੈਨੂੰ ਇੰਨਾ ਬਹੁਤ ਸੀ, ਕਿਉਂ ਛੱਡ ਕੇ ਗਏ ਸੀ, ਯਾਦ ਆ?
ਪੁੱਤ, ਘਰਾਂ 'ਚ ਸੌ ਲੜਾਈਆਂ ਝਗੜੇ ਹੋ ਜਾਂਦੇ ਆ, ਪਰ ਐਂ ਥੋੜ੍ਹੀ ਆ ਵੀ ਤੁਸੀਂ ਘਰ ਛੱਡ ਕੇ ਚਲੇ ਜਾਓ।
ਉਹ ਬੇਬੇ, ਲੜਾਈ ਵਾਲੀ ਗੱਲ ਨਹੀਂ, ਸਾਡਾ ਹੁਣ ਉਰੇ ਕੋਈ ਗੁਜ਼ਾਰਾ ਨਹੀਂ ਹੁੰਦਾ। ਸਾਡਾ ਸਾਰਾ ਕੰਮ ਕਾਰ ਤਾਂ ਸ਼ਹਿਰ 'ਚ ਹੈ, ਅਸੀਂ ਇੱਥੇ ਹੀ ਕਰਨਾ ਗਾ।
ਉਹ ਪੁੱਤ, ਆਪਣੇ ਉਰੇ ਖੇਤ ਨੇ, ਆਪਣੇ ਪਸ਼ੂ ਨੇ, ਤੁਸੀਂ ਕਿਵੇਂ ਛੱਡ ਕੇ ਜਾ ਸਕਦੇ ਹੋ ਸਾਰਾ ਕੁਛ?
ਉਹ ਬਾਪੂ, ਆ ਖੇਤੀ ਕਰ ਕਰਕੇ ਤਾਂ ਅੱਕ ਗਏ ਆ, ਆ ਡੰਗਰਾਂ ਨਾਲ ਸਾਰਾ ਦਿਨ ਡੰਗਰ ਹੋਏ ਰਹਿੰਦੇ ਆ। ਇੱਥੋਂ ਵਗ ਜਾਓ ਅੱਡੇ ਤੇ, ਅੱਡੇ ਤੇ ਵਗ ਜਾਓ ਘਰੇ ਆ ਜਾਓ, ਨਾ ਕੋਈ ਚੱਜ ਦਾ, ਨਾ ਕੋਈ ਕੰਮ, ਨਾ ਕੋਈ ਕਾਰ।
ਪੁੱਤ, ਸ਼ਹਿਰਾਂ 'ਚ ਗੁਜ਼ਾਰੇ ਕਰਨੇ ਵੀ ਬਥੇਰੇ ਔਖੇ ਐ, ਸਾਰਾ ਕੁਝ ਤਾਂ ਇੰਨਾ ਮਹਿੰਗਾ ਉੱਥੇ।
ਉਹ ਕਰ ਲਾਂਗੇ ਬੇਬੇ ਗੁਜ਼ਾਰਾ, ਜਦੋਂ ਰੱਬ ਨੇ ਹੱਥ ਦਿੱਤੇ ਆ ਤਾਂ ਕੰਮ ਵੀ ਕਰ ਲਾਂਗੇ।
ਤੁਹਾਡੀ ਮਰਜ਼ੀ ਆ ਭਾਈ, ਜਿਵੇਂ ਮਰਜ਼ੀ ਕਰੋ।
ਮਰਜ਼ੀ ਤਾਂ ਤੁਹਾਡੇ ਨਾਲ ਹੀ ਸੀ ਬਾਪੂ, ਪਰ ਹੁਣ ਨਹੀਂ ਚੱਲਦੀ। ਹੁਣ ਅਸੀਂ ਆਪਣੀ ਜ਼ਿੰਦਗੀ ਬਣਾਉਣੀ ਆ। ਉਹ ਸੀਮਾ, ਉਹ ਸੀਮਾ, ਚੱਲ ਆ ਜਾ ਹੁਣ, ਕਿ ਜਾਣਾ ਹੀ ਨਹੀਂ?
ਕਾਹਨੂੰ ਰੌਲਾ ਪਾਈ ਜਾਂਦੇ ਹੁੰਦੇ ਐਵੇਂ?
ਘੰਟਾ ਹੋ ਗਿਆ ਤੈਨੂੰ।
ਹੁਣ ਸਾਰੀ ਪੈਕਿੰਗ ਵੀ ਕਰਨੀ ਸੀ।
ਧੀਏ, ਤੂੰ ਹੀ ਸਮਝਾ ਦੇ ਇਹਨੂੰ ਕੁਛ।
ਮੈਂ ਕੀ ਸਮਝਾ ਮੰਮੀ, ਉਹ ਤੁਸੀਂ ਬੋਲਣ ਲੱਗੇ ਨਹੀਂ ਦੇਖਦੇ ਹੈਗੇ। ਹੁਣ ਤਾਂ ਅਸੀਂ ਘਰ ਛੱਡ ਕੇ ਜਾਵਾਂਗੇ।
ਉਹ ਨਾਲੇ ਬੇਬੇ ਚ ਸਮਝ ਸਮਝਾਉਣ ਵਾਲੀ ਕੀ ਗੱਲ ਹੈਗੀ? ਇੱਕ ਵਾਰੀ ਕਹਾ ਲਓ ਚਾਹੇ ਦੋ ਵਾਰੀ ਕਹਾ ਲਓ, ਅਸੀਂ ਇਸ ਘਰ 'ਚ ਨਹੀਂ ਰਹਿਣਾ ਤਾਂ ਨਹੀਂ ਰਹਿਣਾ।
ਚਲੋ, ਜੇ ਤੁਹਾਨੇ ਫੈਸਲਾ ਕਰ ਲੈਣਾ, ਜਾਓ ਫਿਰ।
ਚਲੋ ਜੀ ਚੱਲੀਏ।
ਹਾਂ ਬਾਪੂ, ਫੈਸਲਾ ਤਾਂ ਕਰ ਹੀ ਲਿਆ। ਚੱਲ ਸੀਮਾ
ਸਾਨੂੰ ਤਾਂ ਕੋਈ ਘਰ 'ਚ ਦੇਖ ਕੇ ਨਹੀਂ ਖੁਸ਼ ਹੈਗਾ।
ਆ ਜਾ।
ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਹੋਰ ਰਾਜੇ ਤੂੰ
ਹਾਂਜੀ।
ਆ ਜਾ, ਅੰਦਰ ਆ ਜਾਓ।
ਬਹਿ ਜਾ ਪੁੱਤ, ਬਹਿ ਜਾ, ਬਹਿ ਜਾ। ਹਾਂ।
ਹੋਰ ਬਾਪੂ ਜੀ, ਠੀਕ ਰਹਿੰਦੇ ਹੋ?
ਬਸ ਠੀਕ ਆ ਪੁੱਤ। ਬਸ ਪੁੱਤ, ਕੱਟੀ ਜਾਂਦੇ ਦਿਨ, ਪਰ ਹੁਣ ਇਸ ਘਰ 'ਚ ਜੀ ਨਹੀਂ ਲੱਗਦਾ। ਜਦ ਦੀ ਤੇਰੀ ਮਾਂ ਗਈ ਹੈ ਨਾ, ਘਰ ਵੀ ਖਾਣ ਨੂੰ ਆਉਂਦਾ ਮੈਨੂੰ।
ਬਾਪੂ, ਸਾਡੇ ਹੁੰਦਿਆਂ ਤੈਨੂੰ ਦਿਨ ਕੱਟਣ ਦੀ ਕੀ ਲੋੜ ਹੈ? ਤੂੰ ਸਾਡੇ ਨਾਲ ਚੱਲ।
ਪਰ ਨਾ ਪੁੱਤ, ਤੁਸੀਂ ਕਹਿ ਤਾ, ਐਨੇ ਹੀ ਬਹੁਤ ਮੇਰੇ ਵਾਸਤੇ।
ਬਾਪੂ, ਇੱਥੇ ਇਕੱਲਾ ਤੂੰ ਦੁਖੀ ਹੁੰਦਾ ਰਹਿਣਾ ਤੇ ਉੱਥੇ ਤੇਰਾ ਚੇਤਾ ਕਰ ਕਰਕੇ ਮਨਪ੍ਰੀਤ ਵੀ ਦੁਖੀ ਹੁੰਦੀ ਰਹਿੰਦੀ ਹੈ।
ਤੂੰ ਤੂੰ ਦੁਖੀ ਨਾ ਹੋਇਆ ਕਰਤੀ ਹੈ, ਮੈਂ ਠੀਕ ਹਾਂ।
ਜੇ ਤੂੰ ਆਪਣੇ ਧੀ ਦੇ ਘਰ ਜਾਣਾ ਹੋਵੇ ਨਾ, ਤੇ ਫਿਰ ਤੇਰੀ ਗੱਲ ਸਹੀ ਆ, ਪਰ ਤੂੰ ਆਪਣੇ ਪੁੱਤ ਦੇ ਘਰ ਜਾਣਾ ਹੈ ਬਾਪੂ।
ਉਹ ਨਹੀਂ ਪੁੱਤ, ਬਾਪ ਧੀਆਂ ਦੇ ਬਾਅਦ 'ਚ ਬੈਠੇ ਚੰਗੇ ਨਹੀਂ ਲੱਗਦੇ ਹੈਗੇ।
ਨਾ, ਜੇ ਤੂੰ ਧੀ ਦੇ ਘਰ 'ਚ ਜਾਵੇਂ ਫਿਰ ਨਹੀਂ ਚੰਗਾ। ਮੈਂ ਤੇਰਾ ਪੁੱਤ ਨਹੀਂ?
ਉਹ ਗੱਲ ਤਾਂ ਠੀਕ ਆ।
ਮੈਂ ਤੇਰੇ ਹੱਥ ਜੋੜ ਕੇ ਬੇਨਤੀ ਕਰਦਾ, ਤੂੰ ਸਾਡੇ ਨਾਲ ਚੱਲ, ਨਾ ਕਰ ਤੂੰ ਮੋਹ ਇਸ ਘਰ ਦਾ।
ਨਾ ਨਾ, ਮੈਂ ਇਸ ਘਰ ਨੂੰ ਛੱਡ ਕੇ ਨਹੀਂ ਜਾ ਸਕਦਾ। ਇਸ ਘਰ ਨਾਲ ਮਨਜੀਤ ਦੀਆਂ ਯਾਦਾਂ ਜੁੜੀਆਂ ਨੇ। ਉਹ ਤਾਂ ਜਦ ਵੀ ਆਈ, ਮੇਰੀ ਮੌਤ ਇਸੇ ਘਰ 'ਚ ਆਊਗੀ।
ਨਾ ਬਾਪੂ, ਇਦਾਂ ਦੀਆਂ ਗੱਲਾਂ ਨਾ ਕਰ। ਪਹਿਲਾਂ ਤਾਂ ਬੀਬੀ ਸਾਨੂੰ ਛੱਡ ਕੇ ਚਲੀ ਗਈ, ਹੁਣ ਤੂੰ ਵੀ ਜਾਣ ਦੀਆਂ ਗੱਲਾਂ ਕਰ ਰਿਹਾ। ਤੇਰੇ ਤੋਂ ਬਿਨਾਂ ਮੈਂ ਪੇਕੇ ਕਿਹਦੇ ਸਹਾਰੇ ਆਉਂਗੀ?
ਬਾਪੂ, ਇਹ ਯਾਦਾਂ ਸਿਰਫ ਇੱਥੇ ਹੀ ਰਹਿ ਜਾਂਦੀਆਂ, ਰਿਸ਼ਤੇ ਤੇ ਜੀਂਦਿਆਂ ਦੇ ਨਾਲ ਹੀ ਆ। ਜੇ ਤੂੰ ਸਾਡੇ ਨਾਲ ਚੱਲੇਂਗਾ ਤੇ ਸਾਡੇ ਕੋਲ ਵੀ ਤੇਰੀਆਂ ਕੁਛ ਯਾਦਾਂ ਰਹਿ ਜਾਣਗੀਆਂ।
ਨਾ ਨਾ ਭਾਈ, ਮੈਂ
ਮਨਪ੍ਰੀਤ, ਤੂੰ ਸਮਝਾ ਕੁਛ ਬਾਪੂ ਨੂੰ।
ਚਲੋ ਬਾਪੂ ਜੀ ਤੁਸੀਂ।
ਉਹ ਨਾ ਧੀਏ, ਮੇਰੇ ਤੋਂ ਨਹੀਂ ਜਾਇਆ ਜਾਣਾ। ਬਸ ਤੁਸੀਂ ਗੇੜਾ ਮਾਰ ਲਿਆ ਕਰੋ ਜਦ ਤੁਹਾਡਾ ਟਾਈਮ ਲੱਗੇ। ਐਂ ਕਰ, ਚਾਹ ਬਣਾ ਲਾ ਪ੍ਰਾਹੁਣੇ ਵਾਸਤੇ।
ਬਣਾਉਣੀ।
ਹਾਂ।
ਦੇਖ ਲਿਆ ਨਾ ਕਿੰਨੀ ਆਕੜ ਆ ਬੁੜੇ 'ਚ। ਸਿਆਣੇ ਸੱਚ ਹੀ ਕਹਿੰਦੇ ਨੇ, ਰੱਸੀ ਜਲ ਜਾਂਦੀ ਹੈ ਪਰ ਬਲ ਨਹੀਂ ਜਾਂਦਾ।
ਉਹ ਝੱਲਾਂਗੇ, ਹੁਣ ਝੱਲਣਾ ਹੀ ਪੈਣਾਗਾ। ਨਾਲੇ ਆਪਾਂ ਕਿਹੜਾ ਇੱਥੇ ਸਾਰੀ ਜ਼ਿੰਦਗੀ ਬੈਠਣਾਗਾ।
ਤੁਸੀਂ ਝੱਲੀ ਜਾਓ, ਆਹ ਬੰਨੇ ਤੁਹਾਡੇ ਮੂਹਰੇ ਹੱਥ, ਮੈਥੋਂ ਨਹੀਂ ਝੱਲਿਆ ਜਾਂਦਾ। ਨਾਲੇ ਚੱਲ ਕੋਈ ਗੱਲ ਨਹੀਂ, ਆ ਕੁਛ ਨਾ ਕੁਛ ਜ਼ਰੂਰ ਲੈ ਕੇ ਜਾਵਾਂਗੇ, ਹੋਊਗਾ ਇਹਦੇ ਕੋਲ ਕੁਛ ਨਾ ਕੁਛ ਤਾਂ।
ਸੀਮਾ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਹੁਣ ਆਪਾਂ ਬਾਪੂ ਕੋਲੋਂ ਕੀ ਲੈ ਲਾਂਗੇ? ਨਾ ਤਾਂ ਬਾਪੂ ਕੋਲੇ ਜ਼ਮੀਨ ਜਾਇਦਾਦ ਆ ਤੇ ਨਾ ਹੀ ਕੋਈ ਮੱਝ ਡੰਗਰ ਆ, ਤੇ ਆ ਮਕਾਨ ਇਹ ਵੀ ਬਗਾਨਾ ਗਾ।
ਤੁਸੀਂ ਵੀ ਬੋਲੇ ਦੇ ਬੋਲੇ ਹੀ ਰਹੇ, ਐਵੇਂ ਨਹੀਂ ਬੁੜਾ ਬਾਰ-ਬਾਰ ਅੰਦਰ ਗੇੜੇ ਮਾਰਦਾ। ਕੁਛ ਨਾ ਕੁਛ ਤਾਂ ਜ਼ਰੂਰ ਹੈਗਾ, ਆਪਾਂ ਉਹੀ ਲੈਣਾ ਹੈ। ਮੈਂ ਦੇਖਦੀ ਹਾਂ ਜਾ ਕੇ ਅੰਦਰ, ਇਹ ਕਿਉਂ ਗੇੜੇ ਮਾਰਦਾ ਅੰਦਰ।
ਬਾਪੂ, ਇੱਕ ਕੰਮ ਸੀ ਤੇਰੇ ਤੱਕ।
ਪਤਾ ਮੈਨੂੰ, ਉਹ ਬਿਨਾਂ ਗਰਜ ਤੋਂ ਤੂੰ ਵੱਡੀ ਉਂਗਲੀ ਤੇ ਵੀ ਨਹੀਂ ਮੂਦਦਾ। ਕੀ ਕੰਮ ਆ?
ਸ਼ਹਿਰ 'ਚ ਮੇਰਾ ਸਾਰਾ ਕੰਮਕਾਰ ਠੱਪ ਹੋ ਗਿਆ। ਜਿਹੜੇ ਚਾਰ ਛੱਲੜ ਮੇਰੇ ਕੋਲ ਸੀ ਉਹ ਵੀ ਖਰਚ ਹੋ ਗਏ।
ਫਿਰ ਮੈਂ ਕੀ ਕਰਾਂ?
ਬਾਪੂ, ਮੈਨੂੰ ਥੋੜੇ ਪੈਸਿਆਂ ਦੀ ਲੋੜ ਆ, ਮੈਨੂੰ ਪੈਸੇ ਦੇ ਦੇ।
ਪੈਸੇ ਦੇ ਦਾਂ? ਉਹ ਡੰਗਰ ਤੂੰ ਵੇਚ ਗਿਆ, ਜ਼ਮੀਨ ਜਾਇਦਾਦ ਤੂੰ ਵੇਚ ਗਿਆ, ਟਰੈਕਟਰ ਤੂੰ ਵੇਚ ਗਿਆ, ਪੈਸੇ ਦੇ ਦੇ ਕਹਿੰਦਾ। ਹੁਣ ਤਾਂ ਪੰਜ ਸੌ ਰੁਪਏ ਪੈਨਸ਼ਨ ਮਿਲਦੀ ਆ, ਜੋ ਜੋ ਕਿਰਾਏ ਭਾੜੇ ਜੋਗੇ ਸੌ ਦੋ ਸੌ ਰੁਪਏ ਚਾਹੀਦਾ ਉਹ ਲੈ ਜਾ, ਮੇਰਾ ਖਹਿੜਾ ਛੱਡ ਦੋ ਬਸ।
ਉਹ ਬਾਪੂ, ਤੂੰ ਸਾਰੀ ਜ਼ਿੰਦਗੀ ਕਮਾਈ ਕੀਤੀ ਆ, ਕੁਛ ਨਾ ਕੁਛ ਤਾਂ ਜੋੜਿਆ ਹੀ ਹੋਊਗਾ।
ਉਹ ਜੇ ਕਮਾਏ ਨੇ ਤੇਰੇ ਤੇ ਲਾਏ ਨੇ, ਮੈਂ ਨਹੀਂ ਲਾਏ। ਉਹ ਮੇਰੀ ਹਾਲਤ ਤੇ ਤਰਸ ਖਾ ਕੇ ਪੰਚਾਇਤ ਨੇ ਮੈਨੂੰ ਆਹ ਕਰ ਦਿਆ। ਜੇ ਤੂੰ ਚਾਹੁੰਦਾ ਮੈਂ ਇਹ ਚੋਂ ਵੀ ਨਿਕਲ ਜਾਣਾ। ਉਹ ਤੂੰ ਤਾਂ ਆਪਣੀ ਮਾਂ ਮਰੀ ਤੋਂ ਇੱਕ ਵਾਰ ਵੀ ਮੇਰਾ ਪਤਾ ਲੈਣ ਨਹੀਂ ਆਇਆ। ਤੇਰੇ ਨਾਲੋਂ ਤਾਂ ਤੇਰੀ ਭੈਣ ਚੰਗੀ ਆ ਜਿਹੜੀ ਮੇਰਾ ਪਤਾ ਲੈਣ ਤਾਂ ਆ ਗਈ।
ਬਾਪੂ, ਵੀਰੇ ਭਾਬੀ ਨੇ ਕਦੇ ਗੇੜਾ ਨਹੀਂ ਮਾਰਿਆ?
ਉਹ ਨਾ ਭਾਈ, ਕਦੇ ਨਹੀਂ ਆਏ। ਨਾਲੇ ਮੈਂ ਕਰਾਉਣਾ ਕੀ ਉਹਨਾਂ ਤੋਂ, ਮੈਂ ਠੀਕ ਹਾਂ।
ਬਾਪੂ, ਫੇਰ ਕੀ ਹੋ ਗਿਆ ਜੇ ਉਹ ਆਏ ਨਹੀਂ? ਮੈਂ ਤਾਂ ਹੈਗੀ ਐ, ਮੈਂ ਕਰੂੰ ਤੇਰੀ ਸੇਵਾ।
ਬਾਪੂ, ਮਨਪ੍ਰੀਤ ਜੋ ਵੀ ਕਹਿੰਦੀ ਹੈ ਠੀਕ ਹੈ।
ਉਹ ਨਾ ਨਾ ਭਾਈ, ਮੈਂ ਤੁਹਾਡੇ ਤੇ ਭਾਰ ਨਹੀਂ ਬਣਨਾ ਚਾਹੁੰਦਾ।
ਬਾਪੂ, ਇਹਦੇ 'ਚ ਭਾਰ ਵਾਲੀ ਕਿਹੜੀ ਗੱਲ ਹੈ? ਪਹਿਲਾਂ ਤੂੰ ਸਾਨੂੰ ਸਾਂਭਿਆ, ਹੁਣ ਸਾਡਾ ਵੀ ਤਾਂ ਕੋਈ ਫਰਜ਼ ਬਣਦਾ ਹੈ।
ਨਾਲੇ ਤੂੰ ਜਿਸ ਘਰ ਦਾ ਮੋਹ ਪਿਆਰ ਕਰਦਾ ਸੀ ਉਹ ਤੇ ਰਿਹਾ ਨਹੀਂ, ਇੱਥੇ ਕੀ ਬਗਾਨੀ ਥਾਂ ਤੇ ਟੱਕਰਾਂ ਮਾਰਦਾ ਫਿਰਦਾ।
ਸਾਡੇ ਕੋਲੋਂ ਤੇਰੀ ਇਹ ਹਾਲਤ ਵੇਖੀ ਨਹੀਂ ਜਾਂਦੀ। ਬਾਪੂ, ਤੂੰ ਨਾਲ ਚੱਲ ਸਾਡੇ।
ਉਹ ਨਾ ਨਾ ਭਾਈ, ਮੈਂ ਧੀ ਦੇ ਘਰ ਦਾ ਅੰਨ ਪਾਣੀ ਨਹੀਂ ਖਾ ਸਕਦਾ।
ਮਤਲਬ ਤੂੰ ਫਿਰ ਮੈਨੂੰ ਆਪਣਾ ਪੁੱਤ ਨਹੀਂ ਸਮਝਦਾ?
ਉਹ ਉਹ ਗੱਲ ਨਹੀਂ ਭਾਈ, ਤੁਸੀਂ ਮੇਰੇ ਜਵਾਕ ਹੋ, ਮੇਰੇ ਬੱਚੇ ਹੋ। ਪਰ
ਬੱਚਿਆਂ ਤੇ ਤਾਈਆਂ ਤੈਨੂੰ ਇਦਾਂ ਰੁਲਦਾ ਨਹੀਂ ਨਾ ਵੇਖ ਸਕਦੇ ਅਸੀਂ।
ਉਹ ਨਾ ਨਾ ਮੈਂ ਉਹ ਨਾ ਨਾ ਭਾਈ, ਮੈਥੋਂ ਨਹੀਂ ਜਾਇਆ ਜਾਣਾ, ਮੈਂ ਪਿੰਡ ਛੱਡ ਕੇ ਨਹੀਂ ਜਾ ਸਕਦਾ, ਮੈਨੂੰ ਮਜਬੂਰ ਨਾ ਕਰੋ।
ਚਲੋ ਬਾਪੂ ਤੁਸੀਂ।
ਬਸ ਤੁਸੀਂ ਗੇੜਾ ਮਾਰਦੇ ਰਹੋ, ਮੈਨੂੰ ਇੰਨੇ 'ਚ ਹੌਸਲਾ ਹੋ ਜਾਂਦਾ ਵੀ ਮੇਰਾ ਵੀ ਕੋਈ ਹੈਗਾ।
ਕੀ ਬੋਲਿਆ ਬੁੜਾ?
ਓਏ ਉਹਨੇ ਕੀ ਬੋਲਣਾ, ਉਹੀ ਗੱਲਾਂ ਉਹਦੇ ਕੋਲੇ, ਉਹਦੇ ਕੋਲੇ ਕੀ ਹੋਣਾ?
ਪਾਗਲ ਹੋ ਰਿਹਾ ਤੁਸੀਂ? ਬੁੜਾ ਇੰਨਾ ਪਾਗਲ ਨਹੀਂ ਹੈਗਾ, ਪੈਸਾ ਤਾਂ ਹੈਗਾ ਉਹਦੇ ਕੋਲੇ।
ਉਹ ਤੈਨੂੰ ਕੀ ਪਤਾ?
ਮੈਂ ਦੇਖਿਆ ਹੈਗਾ, ਅੰਦਰ ਇੱਕ ਟਰੰਕ ਪਿਆ, ਐਡਾ ਵੱਡਾ ਜਿੰਦਾ ਲਾ ਰੱਖਿਆ ਬੁੜੇ ਨੇ ਉੱਤੇ, ਉਹਨੂੰ ਲੁਕਾ ਕੇ ਨਾ ਉਹਨੇ ਤੇ ਖੁੰਝੇ ਚ ਲਾ ਰੱਖਿਆ। ਤੁਸੀਂ ਆਪ ਸੋਚੋ, ਜਿਹੜੇ ਨਿੱਕੇ ਟਰੰਕ ਤੇ ਐਡਾ ਵੱਡਾ ਜਿੰਦਾ ਲਾਇਆ ਹੋਵੇ, ਕੋਈ ਨਾ ਕੋਈ ਕੀਮਤੀ ਦੌਲਤ ਤਾਂ ਜ਼ਰੂਰ ਆ ਉਹਦੇ ਵਿੱਚ। ਨਗਦੀ ਮਿਲ ਜੂਗੀ, ਨਹੀਂ ਕੋਈ ਬੁੜੀ ਦਾ ਟੂਮ ਟੱਲਾ ਹੋਊਗਾ, ਕੁਛ ਨਾ ਕੁਛ ਤਾਂ ਜ਼ਰੂਰ ਹੋਊਗਾ।
ਪਰ ਉਹਦੀ ਚਾਬੀ ਕਿੱਥੇ ਹੈ?
ਚਾਬੀ ਕੀ ਫੂਕਣੀ ਹੈਗੀ? ਬੁੜਾ ਗਿਆ ਬਾਹਰ ਵੱਲ ਤੇ ਮਾਰ ਕੇ ਤੋੜ ਦਿੱਤਾ ਜਿੰਦਾ।
ਸੀਮਾ, ਤੂੰ ਸਹੀ ਕਹਿਣੀ ਹੈ।
ਹਾਂ,
ਜਾ ਲਿਆ ਫਿਰ ਟਰੰਕ ਚੱਕ ਕੇ।
ਹੁਣੇ ਲਿਆਉਣੀ ਆ।
ਹੋ ਸਕਦਾ ਕੋਈ ਗਹਿਣਾ ਹੀ ਹੋਵੇ ਟਰੰਕ 'ਚ ਜਾਂ ਪੈਸੇ ਹੋਣ ਟਰੰਕ 'ਚ। ਪਰ ਇੱਥੇ ਫੜ ਜਾ, ਮੈਂ ਲਿਆਉਣਾ ਇੱਟ।
ਤੋੜ ਦੇ।
ਓਏ ਆ ਕੀ ਕਰੀਏ ਨਾ, ਟਰੰਕ ਕਿਉਂ ਬੰਨ ਰਿਹਾ ਤੂੰ?
ਕਿਉਂ, ਇਹਦੇ ਕੋਈ ਖਜ਼ਾਨਾ ਲਗੋਇਆ ਤੈਂ?
ਤੈਂ ਕੀ ਲੈਣਾ, ਕੁਝ ਵੀ ਹੋਵੇ ਚਾਹੇ।
ਉਹ ਇਹੋ ਜਿਹਾ ਕੀ ਮਾਲ ਪੱਤਾ ਜਿਹੜਾ ਇਹਦੇ 'ਚ ਆ? ਲੈ ਚਾਬੀ ਦੇ ਦੇ।
ਚਾਬੀ ਮੈਂ ਨਹੀਂ ਦਿੰਦਾ ਚਾਬੀ,
ਉਹ ਚਾਬੀ ਦੇ ਦੇ।
ਮੇਰੇ ਕੋਲ ਨਹੀਂ ਹੈਗੀ ਚਾਬੀ।
ਫੜ ਜਾ ਫਿਰ। ਆਏ ਨਹੀਂ ਹੁੰਦਾ ਚਾਬੀ।
ਉਹ ਚਾ ਉਹ
ਉਹ ਆਏ ਕਿ ਚਾਬੀ ਤਾਂ ਮੈਂ ਲੈ ਕੇ
ਚਾਬੀ ਨਹੀਂ ਹੈਗੀ।
ਲੱਤਾਂ ਫੜੋ ਉਹਦੀਆਂ ਲੱਤਾਂ।
ਜ਼ੋਰ ਨਾਲ ਦੱਬ, ਜ਼ੋਰ ਨਾਲ।
ਛੱਡ ਦੇ।
ਚਾਬੀ ਕਿੱਥੇ ਹੈ? ਚਾਬੀ ਕੱਢੋ, ਚਾਬੀ ਮਿਲ ਗਿਆ, ਜਿੰਦਾ ਖੋਲੋ। ਕੀ ਹੋਇਆ?
ਇਹ ਤਾਂ ਮੇਰੇ ਛੋਟੇ ਹੁੰਦੇ ਦੇ ਕੱਪੜੇ ਸੀ। ਹਾਂ, ਮੇਰੇ ਖਿਡੌਣੇ ਸੀ, ਮੈਂ ਇਹਨਾਂ ਖਿਡੌਣਿਆਂ ਨਾਲ ਖੇਡਦਾ ਹੁੰਦਾ ਸੀ। ਬੇਬੇ ਦੀ ਫੋਟੋ। ਆਏ ਬੇਬੇ, ਆਏ ਰੱਬਾ, ਮੈਂ ਕੀ ਕਰਤਾ ਹੈ? ਮੈਂ ਆਪਣੀ ਮਾਂ ਨੂੰ ਸਾਰੀ ਜ਼ਿੰਦਗੀ ਸਮਝ ਨਹੀਂ ਸਕਿਆ। ਮੈਂ ਪਾਪੀ ਆ, ਮੇਰੇ ਤੋਂ ਬਹੁਤ ਵੱਡਾ ਗੁਨਾਹ ਹੋ ਗਿਆ। ਤੇਰਾ ਦੇਣਾ ਕਿਵੇਂ ਦੇਊਂਗਾ ਮਾਂ? ਬਾਪੂ, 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 ਇੱਕ ਵਾਰੀ ਬੋਲ ਪਾ ਬਾਪੂ। ਤੂੰ ਜਿਵੇਂ ਕਹੇਗਾ ਮੈਂ ਉਵੇਂ ਹੀ ਕਰੂੰਗਾ। ਮੈਂ ਤੋਂ ਬਹੁਤ ਵੱਡਾ ਪਾਪ ਹੋ ਗਿਆ ਬਾਪੂ, ਮੈਂ ਇਹਦੇ ਪਿੱਛੇ ਲੱਗ ਕੇ ਤੈਨੂੰ ਖੋ ਬੈਠਾ ਬਾਪੂ। ਮੈਨੂੰ ਮਾਫ ਕਰ ਦੇ ਬਾਪੂ, ਮੈਨੂੰ ਮਾਫ ਕਰ ਦੇ ਬਾਪੂ।